ਝੜੀ ਦੇ ਚਲਦੀਆਂ ਨੇ ਤੇਜ਼ ਹਵਾਵਾਂ, ਪੱਤੇ ਨੇ ਝੜੀ ਦੇ। ਦੁੱਧ ਪੁੱਤ ਵੇਖ ਬੇਗਾਨੇ, ਹੌਕੇ ਦੀ ਭਰੀ ਦੇ। ਵੇਖੇ ਮੈਂ ਬੜੇ ਸਿਕੰਦਰ, ਖਾਲੀ ਹੱਥ ਸੜੀ ਦੇ। ਵੇਖੇ ਮੈਂ ਬੜੇ ਸਿਕੰਦਰ। ਤੇ ਫਿਰ ਮਾਣ ਕਿਹੜੀ ਗੱਲ ਦਾ ਕਰਦਾ ਹੈ? ਬੜੇ ਬੜੇ ਵੱਡੇ ਵੱਡੇ ਯੋਧੇ, ਜਦੋਂ ਪਰਮੇਸ਼ਰ ਦਾ ਸਮਾਂ ਆਇਆ, ਉਹਨਾਂ ਨੂੰ ਵੀ ਜਾਣਾ ਪਿਆ। ਸਮਾਂ ਕਿਸੇ ਦੀ ਲਿਹਾਜ਼ ਨਹੀਂ ਕਰਦਾ। ਸੋ ਆਓ, ਸਮਾਂ ਹੋ ਗਿਆ, ਆਪਾਂ ਵਿਚਾਰ ਕਰੀਏ ਕੁਝ ਕੁ ਮਿੰਟਾਂ ਵਾਸਤੇ। ਤੇ ਨਗਰ ਦੇ ਵਿੱਚ ਉਹਨਾਂ ਦਾ ਇੰਨਾ ਪਿਆਰ ਸੀ ਕਿ ਹਰ ਇੱਕ ਨੂੰ ਉਹਨਾਂ ਨੇ ਜੀ ਕਹਿ ਕੇ ਬੁਲਾਉਣਾ। ਇਹ ਗੁਰਬਾਣੀ ਦਾ ਵੀ ਵਚਨ ਹੈ, ਜੇ ਕੋ ਉਹਨਾਂ ਕੋ ਜੀ ਕਹੈ ਤੋ ਜਮ ਕੀ ਤਲਬ ਨਾ ਹੋਏ। ਜਿਹੜਾ ਜੀ ਸ਼ਬਦ ਹੈ, ਇਹਦੇ ਵਿੱਚ ਗੁਰਬਾਣੀ ਨੇ ਵੀ ਤਾਕਤ ਪਾਈ ਹੈ। ਇਹਨਾਂ ਦਾ ਜਿਹੜਾ ਸੁਭਾਅ ਸੀ, ਹਰ ਇੱਕ ਨੂੰ ਜੀ ਕਹਿ ਕੇ ਬੁਲਾਉਣਾ, ਸਭ ਦਾ ਸਤਿਕਾਰ ਕਰਨਾ, ਵੱਡਿਆਂ ਦਾ ਵੀ ਤੇ ਛੋਟਿਆਂ ਦਾ ਵੀ। ਫਿਰ ਜਿਹੜਾ ਇਹ ਇਕੱਠ ਹੈ ਠਾਠਾਂ ਮਾਰਦਾ, ਇਹ ਇਕੱਠ ਅੱਜ ਉਹਨਾਂ ਦੇ ਚੰਗੇ ਗੁਣਾਂ ਦੀ ਗਵਾਹੀ ਭਰ ਰਿਹਾ ਕਿ ਹਾਂ, ਇਸ ਪਰਿਵਾਰ ਨੇ ਨਗਰ ਦੇ ਵਿੱਚ ਇੰਨਾ ਪਿਆਰ ਬਣਾ ਕੇ, ਇੰਨੀ ਮੁਹੱਬਤ ਬਣਾ ਕੇ ਰੱਖੀ ਹੋਈ। ਕਿਸੇ ਦੇ ਚੰਗੇ ਗੁਣਾਂ ਦਾ, ਕਿਸੇ ਦੀ ਚੰਗਿਆਈ ਦਾ ਜਦੋਂ ਪਤਾ ਕਰਨਾ ਹੋਵੇ ਨਾ, ਤਾਂ ਉਹਦੇ ਅੰਤਮ ਸਮੇਂ ਤੋਂ ਪਤਾ ਲੱਗ ਜਾਂਦਾ ਕਿ ਇਸ ਪਰਿਵਾਰ ਦੀ ਕਿੰਨੀ ਕੁ ਦੇਣ ਹੈ ਨਗਰ ਨੂੰ, ਪਰਿਵਾਰ ਨੂੰ। ਜੀਤ ਕੌਰ, ਇਹਨਾਂ ਨੇ ਪਰਿਵਾਰ ਨੂੰ ਇੰਨਾ ਸਮਝਾ ਕੇ, ਇੰਨਾ ਪਿਆਰ ਮੁਹੱਬਤ ਦੇ ਨਾਲ ਰੱਖਿਆ ਹੋਇਆ। ਇਹਨਾਂ ਦੀਆਂ ਦੋ ਪੁੱਤਰੀ ਸੀਤਾ ਦੇਵੀ ਜੀ, ਪਤਨੀ ਸਵਰਗਵਾਸੀ ਰਾਮ ਸਿੰਘ ਜੀ, ਇਹਨਾਂ ਦੇ ਵੱਡੇ ਜਵਾਈ ਤੇ ਬੀਬਾ ਜੀ ਸਨ।
ਬੜੀ ਚੰਗੀ ਸਿੱਖਿਆ ਦੇ ਕੇ ਸਾਰੇ ਪਰਿਵਾਰ ਨੂੰ, ਬੜੀ ਚੰਗੀ ਸੇਧ ਦੇ ਕੇ। ਤੇ ਛੋਟੀ ਪੁੱਤਰੀ ਬੀਬੀ ਜਸਵਿੰਦਰ ਕੌਰ, ਪਤਨੀ ਗੁਰਮੀਤ ਦਾਸ ਜੀ, ਇਹਨਾਂ ਦੇ ਜਵਾਈ ਗੁਰਮੀਤ ਦਾਸ ਜੀ ਤੇ ਬੀਬੀ ਜਸਵਿੰਦਰ ਕੌਰ ਜੀ ਛੋਟੀ ਪੁੱਤਰੀ, ਤੇ ਇਹਨਾਂ ਦੇ ਦੋ ਪੁੱਤਰ ਭੁਪਿੰਦਰ ਦਾਸ ਜੀ, ਬੀਬੀ ਹਰਜੀਤ ਕੌਰ ਜੀ। ਇੱਕ ਨੇ ਇੱਕ ਸ਼ਬਦ ਆਖਿਆ ਤਾਂ ਦੂਜੇ ਨੇ। ਅੱਜ ਆਪਣੇ ਦਾਦਾ ਜੀ ਜਗੀਰ ਦਾਸ ਜੀ ਦਾ ਅਤੇ ਸਮੁੱਚੇ ਸਾਰੇ ਨਗਰ ਦਾ ਨਾਂ ਰੋਸ਼ਨ ਕਰ ਰਹੇ। ਵੱਡੀਆਂ ਵੱਡੀਆਂ ਮੱਲਾਂ ਮਾਰ ਕੇ ਬਣ ਗਈਆਂ ਨੇ ਲੜਕੀਆਂ।
ਮੇਰਾ ਬਾਬਾ ਕਹਿੰਦਾ, ਮੈਨੂੰ ਤੋੜ ਲੈ ਭਾਈ ਤੇ ਭਾਈ।
ਜਿੱਥੇ ਜੀ ਆਇਆਂ ਕਿਹਾ ਜਾਂਦਾ ਹੈ, ਇਲਾਕੇ ਦੀਆਂ ਸ਼ਖਸੀਅਤਾਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਮੂਹ ਪੰਚਾਇਤ, ਰਿਸ਼ਤੇਦਾਰ, ਸੱਜਣ ਮਿੱਤਰ, ਸਾਰੀ ਸੰਗਤਾਂ ਦਾ ਸਹਿਯੋਗ ਹਰ ਜਸ਼ਨ ਵਿੱਚ ਪਰਮੇਸ਼ਰ ਦੀਆਂ ਕਥਾ ਕਹਾਣੀਆਂ ਬੇਅੰਤ ਵੱਡੇ ਪਰ ਸਮਾਂ ਜਿਹੜਾ ਸਮੇਂ ਦੇ ਅੰਦਰ ਰਹਿਣਾ ਜ਼ਰੂਰੀ ਹੁੰਦਾ ਹੈ। 1 ਵਜੇ ਦਾ ਸਮਾਂ ਸਮਾਪਤ ਕੀਤਾ ਸੀ। ਸੰਗਤ ਨੂੰ ਭਾਣਾ ਦਾ ਬਲ ਤੇ ਬਖਸ਼ਿਸ਼ ਕਰ ਦਿਓ, ਸੱਜਣ ਵਿਛੜੀਆਂ ਸਹਿਰੀ। ਉਹ ਯਾਦਾਂ ਵਿਛੜੇ ਸੱਜਣ ਦੀਆਂ ਆਈਆਂ, ਅੱਖੀਆਂ ਚੋਂ ਨੀਰ ਵਹਿ ਗਿਆ। ਵਿਛੜੇ ਸੱਜਣ ਦੀਆਂ ਆਈਆਂ, ਅੱਖੀਆਂ ਚੋਂ ਨੀਰ ਵਹਿ ਗਿਆ।